ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਚੋਣ ਪ੍ਰਚਾਰ ਪੂਰੇ ਜ਼ੋਰਾਂ ਤੇ ਹੈ ਅਤੇ ਆਉਣ ਵਾਲੀ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ। ਇਸ ਸਬੰਧ ਦੇ ਵਿੱਚ ਦੋ ਦਿਨ ਪਹਿਲਾਂ ਲੋਕ ਸਭਾ ਸੀਟ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਸਮਰਾਲਾ ਦਾਣਾ ਮੰਡੀ ਵਿਖੇ ਚੋਣ ਪ੍ਰਚਾਰ ਕਰਨ ਲਈ ਪਹੁੰਚੇ ਸਨ। ਤਾਂ ਡਾਕਟਰ ਅਮਰ ਸਿੰਘ ਦੇ ਨਾਲ ਸਮਰਾਲਾ ਹਲਕੇ ਦੇ ਕਾਂਗਰਸ ਪਾਰਟੀ ਇੰਚਾਰਜ ਰੁਪਿੰਦਰ ਸਿੰਘ ਰਾਜਾ ਗਿੱਲ ਤਾਂ ਦੇਖਣ ਨੂੰ ਮਿਲੇ ਸਨ, ਪਰ ਸਮਰਾਲਾ ਹਲਕੇ ਵਿੱਚੋਂ ਚਾਰ ਵਾਰ ਜੇਤੂ ਵਿਧਾਇਕ ਰਹੇ ਅਮਰੀਕ ਸਿੰਘ ਢਿੱਲੋਂ ਤੇ ਉਹਨਾਂ ਦਾ ਪਰਿਵਾਰ ਦੇਖਣ ਨੂੰ ਨਹੀਂ ਮਿਲਿਆ ਸੀ। ਤਾਂ ਜਦੋਂ ਇਸ ਸੰਬੰਧੀ ਡਾਕਟਰ ਅਮਰ ਸਿੰਘ ਨਾਲ ਮੀਡੀਆ ਨੇ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਮੇਰੇ ਨਾਲ ਸਾਬਕਾ ਵਿਧਾਇਕ ਅਮਰੀਕ ਸਿੰਘ ਢਿੱਲੋਂ ਦੇ ਪੀਏ ਸੁਖਵੀਰ ਸਿੰਘ ਪੱਪੀ ਨਾਲ ਨੇ ਤੇ ਸਾਬਕਾ ਵਿਧਾਇਕ ਵੱਲੋਂ ਹੀ ਭੇਜੇ ਹੋਏ ਨੇ।
ਚਾਰ ਵਾਰ ਜੇਤੂ ਵਿਧਾਇਕ ਰਹੇ ਅਮਰੀਕ ਸਿੰਘ ਢਿੱਲੋਂ, ਤੁਹਾਡੇ ਨਾਲ ਚੋਣ ਪ੍ਰਚਾਰ 'ਚ ਉਹਨਾਂ ਦੇ ਪਰਿਵਾਰ ਵੀ ਦੇਖਣ ਨੂੰ ਮਿਲ ਰਹੇ ਆ। ਇਹ ਦੋ ਫਾੜ ਹੋਈ ਵੀ ਕਾਂਗਰਸ।
ਉਹ ਅਰੇ ਨਹੀਂ ਭਾਈ, ਤੂੰ ਤਾਂ ਤੈਨੂੰ ਸਾਰਾ ਹੀ ਦੋ ਫਾੜ ਲੱਗਦਾ ਹੈਗਾ। ਆ ਪੱਪੀ ਕੌਣ ਆ? ਆ ਕੌਣ ਆ ਪੱਪੀ ਖੜਾ? ਕੌਣ ਆ? ਹੈ ਕੌਣ ਆ ਇਹ?
ਇੱਕ ਮਿੰਟ ਭਾਈ, ਸਾਰੇ ਢਿੱਲੋਂ ਪਰਿਵਾਰ ਦੀ ਗੱਲ ਕਰ
ਇਹ ਢਿੱਲੋਂ ਪਰਿਵਾਰ ਹੀ ਆ ਭਾਈ, ਦੱਸ ਦੇ ਤੂੰ।
ਬਿਲਕੁਲ ਜੀ ਬਿਲਕੁਲ, ਮੈਂ
ਇਹ ਢਿੱਲੋਂ ਪਰਿਵਾਰ ਹੀ ਆ। ਉਹਨਾਂ ਨੂੰ ਮੈਂ ਮਿਲ ਕੇ ਆਇਆ, ਉਹਨਾਂ ਦੀ ਅਜੇ ਸਿਹਤ ਠੀਕ ਨਹੀਂ ਆ। ਉਹਨਾਂ ਦੇ ਗ੍ਰੈਂਡਸਨ ਔਰ ਇਹ ਪੱਪੀ ਜੀ ਦੀ ਪੱਪੀ ਜੀ ਦੀ ਡਿਊਟੀ ਲਾਈ ਉਹਨਾਂ ਕਿ ਨਹੀਂ ਪੱਪੀ ਤੁਮ ਸੱਚ ਸੱਚ ਕਿਹੜੇ ਮੁੱਦੇ?
ਇਸ ਬਾਰੇ ਜਦੋਂ ਸਾਬਕਾ ਵਿਧਾਇਕ ਅਮਰੀਕ ਸਿੰਘ ਢਿੱਲੋਂ ਦੇ ਪੋਤੇ ਅਤੇ ਨਗਰ ਕੌਂਸਲ ਪ੍ਰਧਾਨ ਸਮਰਾਲਾ ਕਰਨਵੀਰ ਸਿੰਘ ਢਿੱਲੋਂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਅਸੀਂ ਕਾਂਗਰਸ ਪਾਰਟੀ ਦੇ ਸੱਚੇ ਸਿਪਾਹੀ ਹਾਂ। ਉਹਨਾਂ ਕਿਹਾ ਕਿ ਸਾਡੇ ਘਰ ਡਾਕਟਰ ਅਮਰ ਸਿੰਘ ਆਏ ਸਨ ਅਤੇ ਸਾਡੇ ਨਾਲ ਵਿਚਾਰ ਵਟਾਂਦਰਾ ਵੀ ਹੋਇਆ, ਪਰ ਅਜੇ ਤੱਕ ਚੋਣ ਸੰਬੰਧੀ ਸਾਡੀ ਕੋਈ ਵੀ ਡਿਊਟੀ ਨਹੀਂ ਲਗਾਈ ਗਈ।
ਹੋਰ ਕੀ ਨਾਮ ਹੈ ਤੁਹਾਡਾ ਜੀ?
ਮੈਂ ਕਰਨਵੀਰ ਸਿੰਘ ਢਿੱਲੋਂ, ਪ੍ਰਧਾਨ ਨਗਰ ਕੌਂਸਲ ਸਮਰਾਲਾ।
ਢਿੱਲੋਂ ਜੀ, ਜਿਵੇਂ ਕਿ ਦੋ ਦਿਨ ਪਹਿਲਾਂ ਜੋ ਅਮਰ ਸਿੰਘ ਨੇ ਕਾਂਗਰਸ ਪਾਰਟੀ ਦੇ ਲੋਕ ਸਭਾ ਸੀਟ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਚੋਣ ਪ੍ਰਚਾਰ ਕਰਨ ਲਈ ਸਵਾਦਾਨ ਮੰਡੀ ਵਿੱਚ ਆਏ ਸੀ ਤੇ ਉਹਨਾਂ ਪੁੱਛਿਆ ਗਿਆ ਸੀ ਕਿ ਸਮਰਾਲਾ ਤੇ ਕਾਂਗਰਸ ਹਲਕੇ ਦੀ ਜੋ ਪਾਰਟੀ ਹੈ ਉਹ ਦੋ ਪਾਰਟ, ਤੇ ਉਹਨਾਂ ਦਾ ਕਹਿਣਾ ਸੀ ਕਿ ਜੋ ਤੁਹਾਡੇ ਦਾਦਾ ਜੀ ਦੇ ਜੋ ਸਾਬਕਾ ਵਿਧਾਇਕ ਰਹੇ ਸੁਨੀਲ ਪੱਪੀ, ਉਹ ਨਾਲ ਨੇ ਤਾਂ ਉਹਨਾਂ ਢਿੱਲੋਂ ਪਰਿਵਾਰ ਨਾਲ। ਕੀ ਕਹਿਣਾ ਚਾਹੁੰਦੇ?
ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਜੀ, ਅਸੀਂ ਕਾਂਗਰਸ ਪਾਰਟੀ ਦੇ ਅਣਥੱਕ ਸਿਪਾਹੀ ਹਾਂ। ਪਹਿਲਾਂ ਵੀ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਦੇ ਆ ਰਹੇ ਹਾਂ, ਹੁਣ ਵੀ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਾਂਗੇ। ਛੇ ਇਲੈਕਸ਼ਨਾਂ ਲੜੀਆਂ ਮੇਰੇ ਗ੍ਰੈਂਡਫਾਦਰ ਸਾਹਿਬ ਨੇ, ਚਾਰ 'ਚ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਪਾਈ ਹੈ ਸੀਟ ਚਾਰ ਵਾਰੀ।
ਔਰ ਹੁਣ ਵੀ ਅਸੀਂ ਕਾਂਗਰਸ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ, ਜਿਹਦਾ ਪ੍ਰਤੀਕ ਹੈ ਨਗਰ ਕੌਂਸਲ ਹੈ। ਨਗਰ ਕੌਂਸਲ ਦੋ ਹਜ਼ਾਰ ਇੱਕੀ ਤੋਂ ਲੈ ਕੇ ਅੱਜ ਤੱਕ ਕਾਂਗਰਸ ਪਾਰਟੀ ਦੀ ਨਗਰ ਕੌਂਸਲ ਹੈ। ਇੱਥੇ ਜਿਹੜੇ ਵਿਧਾਇਕ ਐਮ ਸੀ ਨੇ, ਉਹ ਜ਼ਿਆਦਾ ਬਹੁਮਤ 'ਚ ਕਾਂਗਰਸ ਪਾਰਟੀ ਦੇ ਨੇ। ਫਿਰ ਇਹ ਦੋ ਫਾੜ ਹੋਣ ਵਾਲੀ ਗੱਲ ਜਿਹੜੀ ਹੈ, ਇਹ ਕਿਸ ਪਾਸੋਂ ਚਲਾਈ ਜਾ ਰਹੀ ਹੈ ਜਾਂ ਕੌਣ ਇਸ ਗੱਲ ਨੂੰ ਇਹੋ ਜਿਹਾ ਰੰਗ ਦੇ ਰਿਹਾ, ਉਹ ਮੇਰੀ ਸਮਝ ਤੋਂ ਪਰੇ ਹੈ। ਕਿਉਂਕਿ ਜਿੱਥੇ ਤੱਕ ਸਮਰਾਲੇ ਵਿਧਾਨ ਸਭਾ ਦੀ ਗੱਲ ਹੈ, ਮੈਨੂੰ ਲੱਗਦਾ ਨਹੀਂ ਵੀ ਸਮਰਾਲੇ ਵਿਧਾਨ ਸਭਾ 'ਚ ਕਾਂਗਰਸ ਪਾਰਟੀ ਦੇ ਕੋਈ ਦੋ ਫਾੜ ਹੋਣ ਦੀ ਗੱਲ ਹੈ।
ਪਰ ਦੇਖਿਆ ਜਾਵੇ ਤਾਂ ਤੁਸੀਂ ਜਦੋਂ ਡਾਕਟਰ ਅਮਰ ਸਿੰਘ ਆਉਂਦੇ ਤਾਂ ਤੁਹਾਡੇ ਤੁਹਾਡੇ ਤੇ ਤੁਹਾਡੇ ਪਰਿਵਾਰ ਤੋਂ ਕੋਈ ਵੀ ਮੈਂਬਰ ਉਹਨਾਂ ਨਾਲ ਤੋਂ ਨਹੀਂ ਹੋਇਆ।
ਨਹੀਂ, ਦੇਖੋ, ਉਹਦੇ 'ਚ ਗੱਲ ਇਹ ਹੈ ਜੀ, ਡਾਕਟਰ ਅਮਰ ਸਿੰਘ, ਮੈਂ ਸਪਸ਼ਟ ਕਰ ਦੇਣਾ ਚਾਹੁੰਦਾ, ਕਿਉਂਕਿ ਉਹ ਲੋਕ ਸਭਾ ਦੇ ਕੈਂਡੀਡੇਟ ਸਾਹਿਬ ਨੇ। ਸੁਭਾਵਿਕ ਹੈ, ਜਦੋਂ ਕੋਈ ਬੰਦਾ ਇਲੈਕਸ਼ਨ ਲੜਦਾ, ਹਰ ਬੰਦਾ ਕੋਸ਼ਿਸ਼ ਕਰਦਾ ਸਾਰਿਆਂ ਨਾਲ ਸੰਪਰਕ ਕਰਨ ਦੀ। ਡਾਕਟਰ ਸਾਹਿਬ ਨੇ ਸਾਡੇ ਨਾਲ ਵੀ ਸੰਪਰਕ ਕੀਤਾ ਔਰ ਅਸੀਂ ਡਾਕਟਰ ਸਾਹਿਬ ਨੂੰ ਇਹ ਕਿਹਾ ਵੀ ਸੀ ਵੀ ਸਾਡੀ ਦੱਸੋ ਦੀ ਡਿਊਟੀ ਕਿਸ ਹਿਸਾਬ ਦੀ ਲਾਈ ਜਾਊਗੀ, ਜੋ ਸਾਡੀ ਡਿਊਟੀ ਲਾਉਂਗੇ ਅਸੀਂ ਉਹ ਕਰਾਂਗੇ। ਹਜੇ ਉਹ ਡਿਊਟੀ ਸਾਡੀ ਲੱਗੀ ਨਹੀਂ, ਇਸ ਕਰਕੇ ਨਾ ਸਾਨੂੰ ਉਸ ਦਿਨ ਦਾ ਕੋਈ ਮੈਸੇਜ ਸੀ। ਅਸੀਂ ਉਡੀਕ ਕਰਦੇ ਰਹੇ ਵੀ ਸਾਨੂੰ ਮੈਸੇਜ ਆਊਗਾ, ਪਰ ਸਾਨੂੰ ਮੈਸੇਜ ਨਹੀਂ ਸੀ, ਨਾ ਸਾਡੀ ਹਜੇ ਕੋਈ ਡਿਊਟੀ ਲੱਗੀ ਹੈ।
ਢਿੱਲੋਂ ਸਾਹਿਬ, ਦੇਖਿਆ ਜਾਵੇ ਤਾਂ ਤੁਹਾਡਾ ਕੋਈ ਵੀ ਐਮ ਸੀ, ਜੋ ਕਾਂਗਰਸੀ ਐਮ ਸੀ ਹੈ, ਕਿਸ ਤਰ੍ਹਾਂ ਕੋਈ ਵਰਕਰ ਜਿਹੜਾ ਤੁਹਾਡੇ ਨਾਲ ਜੁੜਿਆ ਹੋਇਆ, ਉਹ ਨਾ ਕੋਈ ਮੀਟਿੰਗ ਜਾਂਦਾ, ਨਾ ਕੋਈ ਉਹਨਾਂ ਦੇ ਨਾਲ ਉਹ ਹੁੰਦਾ।
ਨਹੀਂ, ਇਹਦੇ ਦੇਖੋ ਗੱਲ ਇਹ ਆ ਜਾਂਦੀ ਹੈ ਜੀ, ਕਾਂਗਰਸ ਪਾਰਟੀ ਦੇ ਸਿਪਾਹੀ ਤਾਂ ਆਪਾਂ ਸਾਰੇ ਹੀ ਹਾਂ, ਸਾਡੇ ਜਿਹੜੇ ਬੰਦੇ ਨੇ ਉਹ ਵੀ ਸਾਡੇ ਸਿਪਾਹੀ ਨੇ, ਪਰ ਉਹ ਸਾਡੇ ਪਰਿਵਾਰਕ ਮੈਂਬਰ ਵੀ ਨੇ। ਜਿਹੜੇ ਸਾਡੇ ਐਮ ਸੀ ਨੇ ਉਹ ਸਾਡੇ ਪਰਿਵਾਰ ਦੇ ਮੈਂਬਰ ਨੇ, ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਦੋ ਹਜ਼ਾਰ ਬਾਈ ਦੀ ਇਲੈਕਸ਼ਨ 'ਚ ਸਾਡੇ ਨਾਲ ਖੜ੍ਹੇ ਸੀ।
ਫਿਰ ਉਹ ਕਿਸ ਤਰ੍ਹਾਂ ਦੇਖਿਆ ਦੇਖਿਆ ਜਾ ਰਿਹਾ ਵੀ ਜੇ ਜੇ ਐਮ ਸੀ ਨਾਲ ਨਹੀਂ ਤੁਰ ਰਹੇ, ਸ਼ਹਿਰ ਦੇ ਵਿੱਚ ਜਿਹੜੇ ਮੇਨ ਲੀਡਰ ਨੇ ਉਹ ਨਹੀਂ ਚੱਲ ਰਹੇ, ਤਾਂ ਕਿਸ ਤਰ੍ਹਾਂ ਜਿੱਤੂਗੀ ਕਾਂਗਰਸ?
ਸਾਰੇ ਤੁਰਨ ਨੂੰ ਤਿਆਰ ਨੇ, ਕਿਸੇ ਦੇ ਮਨ 'ਚ ਕੋਈ ਦੋ ਫਾੜ ਜਾਂ ਲਹਿਦਾ ਲਹਿਦਾ ਤੁਰਨ ਦੀ ਕੋਈ ਆਸ ਨਹੀਂ ਜਾਂ ਸ਼ੰਕਾ ਨਹੀਂ ਜਾਂ ਉਹਨਾਂ ਦਾ ਕੋਈ ਇਰਾਦਾ ਨਹੀਂ, ਬਟ ਸਾਰੇ ਵੇਟ ਕਰ ਰਹੇ ਨੇ ਵੀ ਕਿਸ ਨਾ ਕਦੋਂ ਨਾ ਕਦੋਂ ਸਾਡੀ ਡਿਊਟੀ ਲੱਗੇਗੀ ਔਰ ਸਾਨੂੰ ਪੁੱਛਿਆ ਜਾਊਗਾ। ਅਫਸੋਸ ਦੀ ਗੱਲ ਇਹ ਹੈ ਵੀ ਹਜੇ ਤੱਕ ਇਲੈਕਸ਼ਨ ਬਿਲਕੁਲ ਭਖਿਆ ਹੋਇਆ, ਇਲੈਕਸ਼ਨ ਗਰਮਾ ਗਿਆ ਹੈ। ਲੋਕ ਪ੍ਰਚਾਰ 'ਚ ਜਿਹੜੇ ਬਾਕੀ ਹਲਕਿਆਂ ਦੇ ਕੈਂਡੀਡੇਟ ਨੂੰ ਲੱਗ ਗਏ ਨੇ, ਬਾਕੀ ਪਾਰਟੀਆਂ ਪਿੰਡਾਂ 'ਚ ਉਤਰ ਗਈਆਂ ਨੇ, ਪਰ ਹਜੇ ਤੱਕ ਜਿਹੜੀ ਕਾਂਗਰਸ ਪਾਰਟੀ ਹੈ ਉਹਨਾਂ ਨੇ ਆਪਣੇ ਵਰਕਰਾਂ ਦੀਆਂ ਡਿਊਟੀਆਂ ਹੀ ਨਹੀਂ ਲਾਈਆਂ।
ਕਿਉਂ ਨਹੀਂ ਲਗਾਈਆਂ ਗਈਆਂ? ਜਿਵੇਂ ਕਿ ਸਮਰਾਲਾ ਹਲਕੇ ਤੋਂ ਕਾਂਗਰਸ ਇੰਚਾਰਜ ਨੇ ਰਾਜਾ ਜੀ, ਇੱਕ ਤੁਹਾਡੇ ਤੱਕ ਉਹਨੇ ਪਹੁੰਚ ਕੀਤੀ ਸੀ ਕਿ ਸਾਡੀ ਮਦਦ ਕਰੋ?
ਨਹੀਂ, ਸਾਡੇ ਤੱਕ, ਮੈਂ ਉਹੀ ਤਾਂ ਤੁਹਾਨੂੰ ਬੇਨਤੀ ਕਰ ਰਿਹਾ ਜੀ, ਸਾਡੇ ਤੱਕ ਹਜੇ ਤੱਕ ਕੋਈ ਡਿਊਟੀ ਜਾਂ ਸਾਡੇ ਨਾਲ ਕੋਈ ਰਣਨੀਤੀ ਜਾਂ ਕੋਈ, ਕਿਉਂਕਿ ਦੇਖੋ ਛੇ ਵਾਰ ਇਲੈਕਸ਼ਨ ਲੜਿਆ ਹੋਣਾ ਇੱਕ ਵਿਧਾਨ ਸਭਾ 'ਚ ਮਾਇਨੇ ਰੱਖਦਾ।
ਕਈ ਗੱਲਾਂ ਕਈ ਗੱਲਾਂ ਪਿੰਡਾਂ ਦੀਆਂ ਸਾਨੂੰ ਪਤਾ ਨੇ ਜੋ ਹਜੇ ਰਾਜਾ ਗਿੱਲ ਸਾਹਿਬ ਨੂੰ ਨਹੀਂ ਪਤਾ।
ਤੁਹਾਨੂੰ ਅਣਦੇਖਾ ਕੀਤਾ ਜਾ ਰਿਹਾ ਤਾਂ ਮੰਨਦੇ ਹੋ?
ਨਹੀਂ, ਮੈਂ ਇਹ ਤਾਂ ਨਹੀਂ ਕਹੂੰਗਾ ਅਣਦੇਖਾ ਕੀਤਾ ਜਾ ਰਿਹਾ। ਮੈਂ ਇੱਕ ਜ਼ਰੂਰ ਕਹੂੰਗਾ ਵੀ ਕਿਉਂਕਿ ਦੇਖੋ, ਸਾਨੂੰ ਅਣਦੇਖਾ ਕਰਕੇ ਸਾਡਾ ਤਾਂ ਕੋਈ ਨੁਕਸਾਨ ਨਹੀਂ ਹੋਣਾ। ਨਾ ਮੈਂ ਇਲੈਕਸ਼ਨ ਲੜ ਰਿਹਾ ਜੀ, ਨਾ ਮੇਰੇ ਕੋਲ ਕੋਈ ਟਿਕਟ ਹੈ, ਨਾ ਮੇਰੇ ਕੋਲ ਲੋਕ ਸਭਾ ਦੀ ਟਿਕਟ ਹੈ। ਮੈਂ ਤਾਂ ਮਦਦ ਕਰ ਸਕਦਾ। ਅਣਦੇਖਾ ਕਰਕੇ ਨੁਕਸਾਨ ਮੈਨੂੰ ਤਾਂ ਕੋਈ ਨਹੀਂ ਹੋ ਰਿਹਾ। ਨੁਕਸਾਨ ਕਿਹਨੂੰ ਹੋ ਰਿਹਾ? ਨੁਕਸਾਨ ਹੋ ਰਿਹਾ ਜਿਹੜਾ ਇੱਥੇ ਇਲੈਕਸ਼ਨ ਲੜ ਰਿਹਾ ਜਾਂ ਇਲੈਕਸ਼ਨ ਲੜਾ ਰਿਹਾ, ਕਿਉਂਕਿ ਮਦਦ ਦੀ ਲੋੜ ਉਹਨਾਂ ਨੂੰ ਹੈ ਜਿਨ੍ਹਾਂ ਦੀ ਅੱਜ ਪ੍ਰੀਖਿਆ ਦੀ ਘੜੀ ਹੈ। ਮਦਦ ਦੀ ਲੋੜ ਉਹਨਾਂ ਨੂੰ ਹੈ ਜਿਨ੍ਹਾਂ ਨੇ ਆਪਣੇ ਆਪ ਨੂੰ ਸਾਬਤ ਕਰਨਾ, ਜਿਨ੍ਹਾਂ ਨੇ ਆਪਣਾ ਇੱਥੇ ਆਉਣ ਵਾਲੇ ਸਮੇਂ 'ਚ ਗਰਾਊਂਡ ਤਿਆਰ ਕਰਨਾ।
ਅੱਗੇ ਕਰਨਵੀਰ ਢਿੱਲੋਂ ਨੇ ਕਿਹਾ ਕਿ ਮੈਨੂੰ ਲੱਗ ਰਿਹਾ ਕਿ ਡਾਕਟਰ ਅਮਰ ਸਿੰਘ ਦੇ ਖਿਲਾਫ ਕੋਈ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ।
ਇਸ ਦਾ ਮਤਲਬ ਇਹ ਹੈ ਕਿ ਦੋ ਸੀਟ ਤੇ ਖੜੇ ਹੋਏ ਨੇ ਅਮਰ ਸਿੰਘ, ਕਿ ਉਹਨਾਂ ਨੂੰ ਰੋਕਿਆ ਜਾ ਰਿਹਾ, ਤੁਹਾਡੇ ਦਾ ਕੀ ਮਤਲਬ ਲੈਣ?
ਨਹੀਂ, ਦੇਖੋ, ਇਹ ਤਾਂ ਹੁਣ ਮੈਨੂੰ ਨਹੀਂ, ਮੈਂ ਨਹੀਂ ਕਹਿ ਸਕਦਾ ਕਿਉਂਕਿ ਮੈਂ ਐਵੇਂ ਕਿਸੇ 'ਤੇ ਇਲਜ਼ਾਮ ਲਾਵਾਂ, ਉਹ ਵੀ ਚੰਗੀ ਗੱਲ ਨਹੀਂ। ਪਰ ਮੈਂ ਇੰਨਾ ਜ਼ਰੂਰ ਕਹੂੰਗਾ, ਜੋ ਸਮੀਕਰਨ ਬਣ ਰਹੇ ਨੇ ਇਕੱਲੇ ਸਮਰਾਲੇ ਦੇ ਨਹੀਂ, ਪੂਰੀ ਲੋਕ ਸਭਾ ਦੇ, ਪੂਰੇ ਨੌ ਹਲਕਿਆਂ ਦੇ, ਜਿਹਦੇ 'ਚ ਸਾਹਨੇਵਾਲ ਆਪਣਾ, ਜਿਹਦੇ 'ਚ ਪੈਲ, ਖੰਨਾ, ਅਮਰਗੜ੍ਹ, ਰਾਏਕੋਟ, ਰਾਏਕੋਟ ਤਾਂ ਚਲੋ ਉਹਨਾਂ ਦਾ ਆਪਦਾ ਹਲਕਾ ਹੈ, ਬਸੀ ਪਠਾਣਾ, ਜੋ ਸਮੀਕਰਨ ਬਣ ਰਹੇ ਨੇ, ਮੈਨੂੰ ਇਹ ਲੱਗਦਾ ਹੈ ਵੀ ਡਾਕਟਰ ਅਮਰ ਸਿੰਘ ਜੀ ਕਿਸੇ ਨਾ ਕਿਸੇ ਸਿਆਸਤ ਦਾ ਉਹਨਾਂ ਦੇ ਖਿਲਾਫ ਕੋਈ ਨਾ ਕੋਈ ਮਤਲਬ ਕਨਸਪੀਰੇਸੀ ਰਚੀ ਜਾ ਰਹੀ ਹੈ। ਉਹਨਾਂ ਨੂੰ ਨੁਕਸਾਨ ਕਰਨ ਵਾਸਤੇ ਕੋਈ ਨਾ ਕੋਈ ਪਿੱਛੇ ਪੋਲੀਟਿਕਸ ਖੇਡੀ ਜਾ ਰਹੀ ਹੈ।
ਦੇਖਿਆ ਜਾਵੇ ਨੌ ਹਲਕੇ ਪੈਂਦੇ, ਨੌ ਹਲਕੇ ਦੇ ਵਿੱਚ ਦੋ ਹਲਕੇ ਦੇ ਨਾਰਾਜ਼ ਚੱਲ ਰਹੇ ਨੇ, ਜਿਵੇਂ ਤੁਸੀਂ ਲਾ ਲਓ ਪੈਲ ਵਾਲੇ ਲੱਖਾਂ ਜੀ,
ਅਸੀਂ ਅਸੀਂ ਨਾਰਾਜ਼ ਨਹੀਂ ਹੈਗੇ,
ਤੇ ਫਿਰ ਇਲੈਕਸ਼ਨਾਂ ਤੋਂ ਬਾਅਦ ਚੱਲਾਂਗੇ ਨਾਲ ਵੀ ਕਿਸ ਤਰ੍ਹਾਂ ਹੋਊ?
ਅਸੀਂ ਤਾਂ ਵੇਟ ਕਰ ਰਹੇ ਹਾਂ ਜੀ, ਸਾਨੂੰ ਜਦ ਹੁਕਮ ਲਾਉਣਗੇ ਅਸੀਂ ਨਾਲ ਹੈ।
ਜੇ ਨਹੀਂ ਆਉਣਗੇ ਤਾਂ ਘਾਟਾ ਵੀ ਪਊਗਾ ਉਹਨਾਂ ਨੂੰ।
ਦੇਖੋ, ਇਹ ਤਾਂ ਹੁਣ ਮੇਰੀ ਗੱਲ ਸੁਣੋ, ਜਿਨ੍ਹਾਂ ਨੇ ਇਲੈਕਸ਼ਨ ਲੜਨਾ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਹੀ ਹੁੰਦਾ। ਹੁਣ ਫੋਰ ਐਗਜ਼ਾਮਪਲ ਅਸੀਂ ਛੇ ਵਾਰ ਇਲੈਕਸ਼ਨ ਲੜਿਆ, ਮੈਂ ਨਗਰ ਕੌਂਸਲ ਇਲੈਕਸ਼ਨ ਲੜਿਆ, ਮੈਨੂੰ ਚੰਗੀ ਇਕੱਲੀ ਇਕੱਲੀ ਗੱਲ ਦਾ ਪਤਾ ਸੀ ਕਿਹੜਾ ਨਾਰਾਜ਼ ਹੈ, ਕਿਹੜਾ ਬੈਠਾ ਘਰੇ, ਕਿਹਨੂੰ ਤੋਰਨਾ, ਕਿਹਨੂੰ ਨਹੀਂ ਤੋਰਨਾ, ਇਹ ਤਾਂ ਬੰਦੇ ਨੂੰ ਪਤਾ ਹੁੰਦਾ
ਦੇਖਿਆ ਜਾਵੇ ਜਿਵੇਂ ਰਵਨੀਤ ਬਿੱਟੂ ਕਾਂਗਰਸ ਬੀਜੇਪੀ ਚੱਲੀ ਹੈ, ਉਹਨਾਂ ਦੇ ਖਾਸ ਨੇ ਰਾਜਾ ਗਿੱਲ, ਕੀ ਲੱਗਦਾ ਵੀ ਉਹਨਾਂ ਕਾਰਨ ਥੋੜ੍ਹਾ ਜਿਹਾ ਇਹਨਾਂ ਦਾ ਦੁੱਖ ਰਹੇ ਕਾਂਗਰਸ ਨੂੰ ਪਿੱਛੇ ਹਟਣ ਦੇ?
ਜੀ। ਦੇਖੋ, ਰਵਨੀਤ ਬਿੱਟੂ ਜੀ ਕਾਂਗਰਸ ਪਾਰਟੀ ਛੱਡ ਕੇ ਉੱਧਰ ਚਲੇ ਗਏ। ਹੁਣ ਉਹਨਾਂ ਦੀਆਂ ਕੋਈ ਮਜਬੂਰੀਆਂ ਰਹੀਆਂ ਹੋਣਗੀਆਂ, ਪਰ ਉਹਨਾਂ ਨੂੰ ਕਰਨਾ ਨਹੀਂ ਚਾਹੀਦਾ ਸੀ ਇੰਨੀ ਨੇੜੇ ਆ ਕੇ। ਹੁਣ ਮੈਂ ਜੇ ਆਪਣੀ ਗੱਲ ਕਰਾਂ, ਅਸੀਂ ਵੀ ਕਾਂਗਰਸ ਪਾਰਟੀ ਨੇ ਜਦੋਂ ਸਾਡੀ ਟਿਕਟ ਕੱਟੀ ਸੀ, ਸਾਡੇ ਮਨ 'ਚ ਵੀ ਗੁੱਸਾ ਸੀ। ਉਸ ਤੋਂ ਬਾਅਦ ਸਾਨੂੰ ਪਾਰਟੀ ਤੋਂ ਕੱਢ ਦਿੱਤਾ ਗਿਆ, ਹੋਰ ਗੁੱਸਾ ਵੱਧ ਗਿਆ। ਫਿਰ ਮੈਂ ਕਾਂਗਰਸ ਪਾਰਟੀ ਦੁਬਾਰਾ ਨੂੰ ਕੋਸ਼ਿਸ਼ ਕੀਤੀ ਵੀ ਸਾਨੂੰ ਦੁਬਾਰਾ ਲਿਆ ਜਾਵੇ, ਦਰਵਾਜ਼ੇ ਖੋਲ੍ਹੇ ਨਹੀਂ ਗਏ। ਫਿਰ ਅਸੀਂ ਬੀਜੇਪੀ 'ਚ ਗਏ, ਹਾਰ ਕੇ ਬੀਜੇਪੀ 'ਚ ਗਏ। ਵੀ ਹੋਰ ਉਹ ਪਾਸੇ ਜੇ ਨਹੀਂ ਜਾਂਦਾ, ਫਿਰ ਬੀਜੇਪੀ ਦਾ ਆਪਣੇ ਆਪ ਨੂੰ ਕਾਇਮ ਰੱਖਣ ਵਾਸਤੇ। ਫਿਰ ਮੌਕਾ ਠੀਕ ਦੇਖ ਕੇ, ਕਿਉਂਕਿ ਕਾਂਗਰਸੀ ਅਸੀਂ ਬੰਦੇ ਹਾਂ, ਖੂਨ 'ਚ ਸਾਡੇ ਕਾਂਗਰਸ ਬਸੀ ਹੋਈ ਹੈ, ਕਾਂਗਰਸ ਬਿਨਾਂ ਸਾਡਾ ਹੋਰ ਕੋਈ ਘਰ ਹੈ ਨਹੀਂ, ਅਸੀਂ ਵਾਪਸ ਕਾਂਗਰਸ 'ਚ। ਜੇ ਮੈਂ ਬਿੱਟੂ ਔਰ ਉਹ ਸੀ ਲੋਕ ਸਭਾ ਔਰ ਵਿਧਾਨ ਸਭਾ ਦੇ ਇਲੈਕਸ਼ਨ ਨੇੜੇ ਤੇੜੇ ਵੀ ਨਹੀਂ ਸੀ ਉਦੋਂ, ਪਰ ਲੋਕ ਸਭਾ ਦੇ ਇਲੈਕਸ਼ਨ ਤੋਂ ਬਿਲਕੁਲ ਇੱਕ ਇੰਨੀ ਨਜ਼ਦੀਕ ਜਾ ਕੇ ਇਹੋ ਜਿਹਾ ਕਦਮ ਪੁੱਟਣਾ, ਮੈਂ ਸਮਝਦਾ ਇਹ ਜਾਣ ਕੇ ਕੋਈ ਨਾ ਕੋਈ ਪਲੈਨਿੰਗ ਦੇ ਤਹਿਤ ਇਹ ਸਾਰਾ ਸਟੈਪ ਕੀਤਾ ਗਿਆ, ਜਿਹਦੇ ਵਿੱਚ ਇਕੱਲੇ ਰਵਨੀਤ ਸਿੰਘ ਬਿੱਟੂ ਸ਼ਾਮਿਲ ਨਹੀਂ ਸੀ, ਬਲਕਿ ਬਾਕੀ ਹੋਰ ਬੰਦੇ ਵੀ ਬਹੁਤ ਸ਼ਾਮਿਲ ਸੀ, ਜਿਨ੍ਹਾਂ ਦੀ ਸਾਰਿਆਂ ਦੀ ਪਲੈਨਿੰਗ ਨਾਲ ਇਹ ਕਦਮ ਚੁੱਕੇ ਗਏ ਨੇ।
ਕਹਿਣ ਸਵਾਲ ਤੇ ਸੁਖਬੀਰ ਸਿੰਘ ਪੱਪੀ ਬਾਰੇ ਸਵਾਲ ਪੁੱਛਿਆ ਸੀ, ਉਹਦੇ ਬਾਰੇ ਸਪਸ਼ਟੀਕਰਨ ਕੀ ਹੈ ਕਿ ਉਸ ਦਿਨ ਤੁਸੀਂ ਭੇਜੇ ਸੀ ਰਾਣਾ ਮਨਜੀਤ ਸਿੰਘ?
ਨਹੀਂ, ਉਸ ਦਿਨ ਅਸੀਂ ਪੱਪੀ ਜੀ ਨੂੰ ਨਹੀਂ ਭੇਜਿਆ ਸੀ, ਕਿਉਂਕਿ ਸਾਡੀ ਮੇਰੀ ਪੱਪੀ ਨਾਲ ਕੋਈ ਐਸੀ ਗੱਲ ਨਹੀਂ ਹੋਈ ਸੀ। ਉਸ ਤੋਂ ਪਹਿਲਾਂ ਜ਼ਰੂਰ ਸਾਡੀਆਂ ਆਪਸ 'ਚ ਪੱਪੀ ਨਾਲ ਅਤੇ ਮੇਰੀਆਂ ਡਿਸਕਸ਼ਨ ਹੁੰਦੀਆਂ ਰਹਿੰਦੀਆਂ ਨੇ, ਪਰ ਇਹਦਾ ਮਤਲਬ ਇਹ ਨਹੀਂ, ਮੈਂ ਉਹਨੂੰ ਕਦੇ ਸਪਸ਼ਟ ਤੌਰ 'ਤੇ ਨਹੀਂ ਕਿਹਾ ਵੀ ਪੱਪੀ ਜੀ ਤੁਸੀਂ ਉੱਥੇ ਜਾ ਕੇ ਸਾਡੀ ਨੁਮਾਇੰਦਗੀ ਕਰਨੀ ਹੈ, ਕਿਉਂਕਿ ਪੱਪੀ ਜੀ ਨੂੰ ਸਾਡੀ ਨੁਮਾਇੰਦਗੀ ਕਰਨ ਦੀ ਕੋਈ ਲੋੜ ਨਹੀਂ।
ਉਸਦਾ
ਸਾਡੀ ਨੁਮਾਇੰਦਗੀ ਕਰਨ ਵਾਸਤੇ ਸਾਡੇ ਪਰਿਵਾਰ 'ਚ ਮੈਂਬਰ ਬਹੁਤ ਨੇ।
ਉਸਦਾ ਮਤਲਬ ਇਹ ਹੈ ਕਿ ਜਦੋਂ ਸਵਾਲ ਪੁੱਛਿਆ ਗਿਆ ਮੀਡੀਆ ਵੱਲੋਂ ਅਮਰ ਸਿੰਘ ਜੀ ਨੂੰ, ਤਾਂ ਜੋ ਉਹਨਾਂ ਸਵਾਲ ਪੁੱਛਿਆ ਗਿਆ ਸੀ ਤਾਂ ਉਹਦਾ ਜਵਾਬ ਢੱਕਿਆ ਗਿਆ।
ਤੁਸੀਂ ਦੇਖੋ, ਮੇਰੀ ਜੇ ਹੁਣ ਸਾਰੀ ਸੱਚਾਈ ਪੁੱਛੋਗੇ ਤਾਂ ਇਹਦੇ 'ਚ ਉਹ ਕਿਉਂ ਬੋਲਿਆ ਗਿਆ ਜਾਂ ਉਹਨਾਂ ਤੋਂ ਬੁਲਾਇਆ ਗਿਆ, ਇਹ ਹੁਣ ਡਾਕਟਰ ਸਾਹਿਬ ਦੱਸਣਗੇ ਜਾਂ ਰਾਜਾ ਗਿੱਲ ਜੀ ਦੱਸਣਗੇ, ਪਰ ਸਾਡੇ ਨਾਲ ਕੋਈ ਹਜੇ ਤੱਕ ਐਸੀ ਕੋਈ ਗੱਲ ਨਹੀਂ ਹੋਈ। ਅਸੀਂ ਤਾਂ ਵੇਟ ਕਰ ਰਹੇ ਹਾਂ ਵੀ ਸਾਡੇ ਕੋਲ ਆਉਣ, ਆ ਕੇ ਸਾਡੇ ਨਾਲ ਗੱਲ ਕਰਨ, ਸਾਡੀ ਡਿਊਟੀ ਲਾਉਣ। ਔਰ ਸਾਡੇ ਵਰਗੇ ਅਸੀਂ ਇਕੱਲੇ ਨਹੀਂ, ਪਿੰਡਾਂ 'ਚ ਕਈ ਲੋਕ ਐਸੇ ਬੈਠੇ ਨੇ ਜਿਨ੍ਹਾਂ ਦੇ ਦਿਲ 'ਚ ਕਾਂਗਰਸ ਦਾ ਦੀਵਾ ਚੱਲਦਾ ਔਰ ਉਹ ਤਿਆਰ ਬੈਠੇ ਨੇ ਸਾਡੀ ਗੱਲ ਮਦਦ ਕਰਨ ਵਾਸਤੇ। ਪਰ ਅਫਸੋਸ ਇਹ ਹੋ ਜਾਂਦਾ ਵੀ ਜਦੋਂ ਪੁੱਛਿਆ ਹੀ ਨਹੀਂ ਜਾਂਦਾ ਲੋਕਾਂ ਨੂੰ, ਫਿਰ ਉਹ ਨਿਰਾਸ਼ ਹੋ ਕੇ ਘਰੇ ਬਹਿ ਜਾਂਦੇ ਨੇ, ਨੁਕਸਾਨ ਪਾਰਟੀ ਦਾ ਹੋ ਜਾਂਦਾ ਔਰ ਉਸ ਤੋਂ ਵੱਡੀ ਗੱਲ ਨੁਕਸਾਨ ਉਸ ਵਿਅਕਤੀ ਦਾ ਹੋ ਜਾਂਦਾ ਜੋ ਇਲੈਕਸ਼ਨ ਲੜ ਰਿਹਾ।
ਸਮਰਾਲਾ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਇੱਕ ਖਾਸ ਰਿਪੋਰਟ।